ਸਭ ਤੋਂ ਪਹਿਲੇ ਤੇ ਸ਼ੁਭ ਨਵਰਾਤਰਿਆਂ ਦੀ ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕ, ਵਧਾਈਆਂ। ਔਰ ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਕੱਲ੍ਹ ਦਾ ਅਸੀਂ ਇਹ ਪ੍ਰੋਗਰਾਮ ਜਿਹੜਾ ਸਫਾਈ ਅਭਿਆਨ ਦਾ ਸ਼ੁਰੂ ਕੀਤਾ। ਮੇਰੇ ਨਾਲ ਤੁਸੀਂ ਦੇਖ ਸਕਦੇ ਹੋ ਪਾਰਟੀ ਦੇ ਬਹੁਤ ਡੈਡੀਕੇਟਿਡ ਵਲੰਟੀਅਰਸ ਸਾਰੇ ਹੀ। ਕੱਲ੍ਹ ਅਸੀਂ ਉਹ ਹਾਥੀ ਗੇਟ ਟੂ ਦੁਰਗਿਆਣਾ ਮੰਦਿਰ ਕੀਤਾ ਸੀਗਾ ਤੇ ਅੱਜ ਅਸੀਂ ਲਾਹੌਰੀ ਗੇਟ, ਕਿਉਂਕਿ ਇੱਥੋਂ ਇਸ ਰੂਟ ਤੋਂ, ਆਓ ਜੀ ਆਓ ਅਸ਼ੋਕ ਜੀ, ਇਸ ਰੂਟ ਤੋਂ ਜਿਹੜਾ ਸ਼ਾਮ ਨੂੰ ਕਾਫੀ ਸਵਾਰੀਆਂ ਜਿਹੜੀਆਂ ਨਿਕਲਦੀਆਂ, ਲੰਗੂਰ ਸੈਨਾ ਜਿਹੜੀ ਹੈ, ਹਨੂੰਮਾਨ ਜੀ ਦੀ ਸੈਨਾ, ਲਾਹੌਰੀ ਗੇਟ ਟੂ ਦੁਰਗਿਆਣਾ ਮੰਦਿਰ ਕਾਫੀ ਮੈਂ ਦੇਖਦਾ ਕਿ ਕਾਫੀ ਜੱਥੇ ਇੱਥੋਂ ਜਾਂਦੇ ਨੇ। ਸੋ ਇਸ ਰੂਟ ਦੇ ਉੱਤੇ ਕੋਈ ਗੰਦਗੀ ਨਾ ਹੋਵੇ, ਸਫਾਈ ਲਈ ਅਭਿਆਨ ਜਿਹੜਾ ਅੱਜ ਅਸੀਂ ਸ਼ੁਰੂ ਕੀਤਾ। ਔਰ ਇਹ ਜਿਹੜਾ ਅਭਿਆਨ ਹੈ ਸਫਾਈ ਦਾ, ਇਹ ਨੌ ਦਿਨ ਹੀ ਚੱਲੇਗਾ, ਦੁਸਹਿਰੇ ਤੱਕ, ਰਾਤ ਦਿਨ ਦਸ ਦਿਨ ਰੋਜ਼ ਸਵੇਰੇ ਸੱਤ ਸਾਢੇ ਸੱਤ ਵਜੇ ਅਸੀਂ ਸ਼ੁਰੂ ਕਰਾਂਗੇ ਤੇ ਜਿੱਥੋਂ ਜਿੱਥੋਂ ਹਨੂੰਮਾਨ ਜੀ ਦੀ ਸੈਨਾ ਨਿਕਲਦੀ ਹੈ ਉਹ ਰਸਤੇ ਅਸੀਂ ਸਾਰੇ ਸਾਫ਼ ਕਰਾਂਗੇ। ਔਰ ਇੱਕ ਮੈਸੇਜ ਜਿਹੜਾ ਲੋਕਾਂ ਨੂੰ, ਸਭ ਤੋਂ ਪਹਿਲੇ ਬਹੁਤ ਬਹੁਤ ਮੁਬਾਰਕ ਮੇਰੇ ਵੱਲੋਂ ਔਰ ਪਾਰਟੀ ਦੇ ਸਾਰੇ ਵਲੰਟੀਅਰਸ ਤੁਸੀਂ ਦੇਖ ਸਕਦੇ ਜੇ ਸਾਰਿਆਂ ਵੱਲੋਂ। ਔਰ ਮੈਂ ਅਰਦਾਸ ਕਰਨਾ ਮਾਤਾ ਰਾਣੀ ਦੇ ਚਰਨਾਂ 'ਚ ਸਾਨੂੰ ਸਾਰਿਆਂ ਨੂੰ ਤਾਕਤ, ਬਲ, ਸ਼ਕਤੀ ਦੇ ਤਾਂ ਜੋ ਅਸੀਂ ਸਮਾਜ ਦੇ ਜਿਹੜੇ ਅੱਛੇ ਕੰਮ ਹੈ, ਇੱਕ ਅੱਛਾ ਸਮਾਜ ਜਿਹੜਾ ਉਹਦੀ ਸੰਰਚਨਾ ਜਿਹੜੀ ਅਸੀਂ ਕਰ ਸਕੀਏ। ਮੈਂ ਪਿਛਲੇ ਕਈ ਸਾਲਾਂ ਤੋਂ ਜਦੋਂ ਦਾ ਐਮ ਐਲ ਏ ਬਣਿਆ ਉਦੋਂ ਦੀ ਅਪੀਲ ਕਰ ਰਿਹਾ ਕਿ ਆਓ ਅਸੀਂ ਜਿੱਥੇ ਮਾਤਾ ਰਾਣੀ ਨੂੰ ਖੁਸ਼ ਕਰਨ ਲਈ ਉਪਵਾਸ ਰੱਖਦੇ ਹਾਂ, ਬੜਾ ਕੁਛ ਕਰਦੇ ਹਾਂ, ਪੂਜਾ ਅਰਚਨਾ ਕਰਦੇ ਹਾਂ, ਉੱਥੇ ਅਸੀਂ ਧਰਤੀ ਮਾਤਾ ਨੂੰ ਖੁਸ਼ ਕਰਨ ਲਈ ਆਓ ਅਸੀਂ ਪੋਲੀਥੀਨ ਜਿਹੜੇ ਲਿਫਾਫੇ ਆ ਉਹ ਸੜਕਾਂ ਦੇ ਉੱਤੇ ਚਲਾ ਕੇ ਨਾ ਸੁੱਟੀਏ, ਆਪਣੇ ਘਰਾਂ ਦੇ ਵਿੱਚ, ਆਪਣੀਆਂ ਦੁਕਾਨਾਂ ਦੇ ਅੰਦਰ ਹੀ ਡਸਟਬਿਨ ਲਗਾ ਕੇ ਤੇ ਉੱਥੇ ਅਸੀਂ ਪੋਲੀਥੀਨ ਦੇ ਜਿੰਨੇ ਵੀ ਲਿਫਾਫੇ ਨੇ ਉਹਨਾਂ ਨੂੰ ਉਹਦੇ 'ਚ ਰੱਖੀਏ ਤਾਂ ਜੋ ਜਦੋਂ ਕਾਰਪੋਰੇਸ਼ਨ ਦੀ ਟੀਮ ਆਏ ਉਹ ਆ ਕੇ ਆਪਣਾ ਡੋਰ ਟੂ ਡੋਰ ਕਲੈਕਸ਼ਨ ਕਰਨ ਲਈ ਚੁੱਕ ਕੇ ਤੁਹਾਡੇ ਘਰਾਂ ਚੋਂ, ਤੁਹਾਡੀਆਂ ਦੁਕਾਨਾਂ ਚੋਂ ਲੈ ਜਾਣ। ਤੇ ਮੇਰੀ ਇਹੋ ਹੀ ਅਪੀਲ ਆ ਹੱਥ ਜੋੜ ਕੇ ਕਿ ਅਸੀਂ ਆਓ, ਅਸੀਂ ਆਪਣੇ ਸ਼ਹਿਰ ਨੂੰ, ਇਹ ਬਹੁਤ ਇਤਿਹਾਸਿਕ ਸ਼ਹਿਰ ਹੈ ਅੰਮ੍ਰਿਤਸਰ ਸ਼ਹਿਰ, ਪਵਿੱਤਰ ਸ਼ਹਿਰ ਹੈ, ਬਹੁਤ ਮੰਨਿਆ ਪਰਮੰਨਿਆ ਸ਼ਹਿਰ ਹੈ। ਇੱਥੇ ਸ੍ਰੀ ਦਰਬਾਰ ਸਾਹਿਬ ਲੋਕੀ ਲੱਖਾਂ ਦੀ ਤਾਦਾਦ 'ਚ, ਸ੍ਰੀ ਦੁਰਗਿਆਣਾ ਮੰਦਿਰ ਲੱਖਾਂ ਦੀ ਤਾਦਾਦ 'ਚ ਲੋਕ ਰੋਜ਼ ਜਲਿਆਂ ਵਾਲੇ ਬਾਗ ਨਤਮਸਤਕ ਹੋਣ ਲਈ ਆਉਂਦੇ ਆ। ਆਓ ਇਸ ਇਤਿਹਾਸਿਕ ਪਵਿੱਤਰ ਗੁਰੂਆਂ ਪੀਰਾਂ ਦੇ ਸ਼ਹਿਰ ਨੂੰ ਸਾਫ਼ ਸੁਥਰਾ ਕਰੀਏ।